ਵੀਰੇ, ਬਿਜਲੀ ਤੁਹਾਨੂੰ ਫ੍ਰੀ ਮਿਲ ਰਹੀ ਹੈ ਸੰਗਰੂਰ ਦੇ ਵਿੱਚ, ਵੋਟ ਤਾਂ ਪਾਉਂਗੇ ਫਿਰ ਮੀਤ ਹੇਅਰ ਨੂੰ ਕਿ ਨਹੀਂ?
ਕੱਲੀ ਬਿਜਲੀ ਫਰੀ ਨਾਲੇ ਵੋਟਾਂ ਪਾ ਦਾਂਗੇ ਬਾਈ। ਲੱਖ ਰੁਪਈਆ ਹੋਇਆ ਪਿਆ ਸਾਡੇ ਜਨਾਨੀ ਦਾ, ਪੱਚੀ ਮਹੀਨੇ ਹੋ ਗਏ ਸਰਕਾਰ ਬਣੀ ਨੂੰ। ਚਾਰ ਲੇਡੀਜ਼ ਨੇ ਸਾਡੇ ਘਰੇ, ਚਾਰ ਲੇਡੀਜ਼ ਦੀਆਂ ਪੱਚੀ ਪੱਚੀ ਹਜ਼ਾਰ ਰੁਪਈਆ ਲੱਖ ਬਣ ਗਿਆ। ਕੱਲੀ ਬਿਜਲੀ ਫਰੀ ਦੀ ਵੋਟਾਂ ਪਾ ਦਈਏ। ਪਹਿਲਾਂ ਕਹਿੰਦੇ ਸੀ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਇੱਕ ਵਾਰ ਇਹ ਕਰਕੇ ਹੁਣ ਕਹਿੰਦੇ ਸਾਡੇ ਤੇਰਾਂ ਐਮਪੀ ਜਿਤਾ ਦਿਓ। ਕਿਉਂ ਜਿਤਾ ਦਈਏ ਬਾਈ? ਪਹਿਲਾਂ ਤੁਹਾਡੇ ਬਾਨਵੇਂ ਗੂੰਗੇ ਕਿੱਥੇ ਨੇ?
ਹੂੰ ਹੂੰ
ਉਹ ਗੂੰਗਿਆਂ ਨੇ ਕਰਿਆ ਕੀ ਹੈ? ਬਾਰਡਰਾਂ ਤੇ ਸਾਡੇ ਕਿਸਾਨਾਂ ਦੇ ਗੋਲੀਆਂ ਮਾਰੀਆਂ, ਉਹ ਮੁੰਡਾ ਸ਼ਹੀਦ ਕਰਤਾ ਗੋਲੀ ਮਾਰ ਕੇ। ਉਹਦੇ ਬਾਰੇ ਕਿਉਂ ਨਹੀਂ ਬੋਲੇ ਇਹ ਗੂੰਗੇ? ਕਿਸੇ ਨੇ ਇੱਕ ਲਫ਼ਜ਼ ਵੀ ਬੋਲਿਆ? ਸਾਡੀ ਸੰਗਰੂਰ ਦੀ ਐਮਐਲਏ ਨੇ ਕੀ ਬੋਲਿਆ, ਕੀ ਬਿਆਨ ਦਿੱਤਾ ਹੈ? ਤੁਹਾਡੇ ਕੋਲੇ, ਤੁਸੀਂ ਪੱਤਰਕਾਰ ਹੋ, ਤੁਹਾਡੇ ਕੋਲੇ ਕੁਛ ਤਾਂ ਦਿੱਤਾ ਹੋਊ, ਕਿਸੇ ਅਖਬਾਰ 'ਚ ਖਬਰ ਤਾਂ ਲੱਗੀ ਹੋਊ ਵੀ ਹਾਂ ਰਜਿੰਦਰ ਕੌਰ ਭਰਾਜ ਨੇ ਆਹ ਕਿਹਾ। ਕੁਛ ਵੀ ਇੱਕ ਲਫ਼ਜ਼ ਬੋਲਿਆ ਹੋਵੇ ਕਿਸੇ ਨੇ ਵੀ, ਬਾਨਵੇਂ ਐਮਐਲਏ ਚੋਂ ਕਿਸੇ ਨੇ ਵੀ ਇੱਕ ਨੇ ਕੁਛ ਬੋਲਿਆ ਹੋਵੇ? ਭਗਵੰਤ ਮਾਨ ਨੇ ਕੀ ਕਹਿਤਾ? ਪੈਸੇ ਦੇ ਕੀ ਜਵਾਕ ਹੋ ਗਏ? ਲੈ ਕਿਸੇ ਦਾ ਐਮਐਲਏ ਦਾ ਜਵਾਕ ਮਾਰ ਦਿੰਦੇ ਆਪਾਂ, ਪੈਸੇ ਦਵਾ ਦਿੰਦੇ ਗਵਰਨਮੈਂਟ ਤੋਂ, ਫਿਰ ਤਾਂ ਸੌਖਾ ਹੀ ਹੋਇਆ ਕੰਮ
ਹੂੰ।
ਵਾ। ਫਿਰ ਤਾਂ ਇਹ ਲੋਕ ਪੈਸੇ ਪਿੱਛੇ ਦਾ ਜਵਾਕ ਵੇਚਦੀ ਹੈ।
ਮੁਫਤ ਬਿਜਲੀ ਤੋਂ ਖੁਸ਼ ਨਹੀਂ ਗੇ ਤੁਸੀਂ?
ਬਿਜਲੀ ਇਕੱਲੀ ਨੂੰ ਬਾਈ ਕੀ ਕਰਾਂਗੇ? ਜੇ ਪੰਜ ਸਾਲਾਂ ਨੂੰ ਸਾਨੂੰ ਬਿੱਲ ਆ ਗਿਆ, ਸਾਨੂੰ ਤਾਂ ਸਾਡਾ ਢਿੱਡ ਪਾੜਨ ਵਰਗਾ ਲੱਗੂਗਾ।
ਹੂੰ
ਹੁਣ ਤਿੰਨ ਸਾਲ ਰਹਿ ਗਏ ਸਰਕਾਰ ਦੇ, ਤਿੰਨ ਸਾਲਾਂ ਨੂੰ ਜੇ ਲੋਕਾਂ ਨੂੰ ਬਿੱਲ ਆ ਗਿਆ ਦੁਬਾਰੇ, ਲੋਕਾਂ ਦਾ ਜਿਹੜਾ ਘਰ ਦਾ ਬਜਟ ਬਣਾਇਆ ਹੁੰਦਾ ਸਾਰਾ ਬਜਟ ਹਿੱਲ ਜੂਗਾ।
ਹੂੰ
ਫਿਰ ਕੀ ਕਰਨਗੇ? ਫਿਰ ਇਕੱਲੀ ਬਿਜਲੀ ਇਹਨਾਂ ਨੇ ਥੋੜੀ ਫਰੀ ਦਿੱਤੀ ਹੈ। ਬਿਜਲੀ ਤਾਂ ਪੱਚੀ ਸਾਲਾਂ ਤੋਂ ਫਰੀ ਚੱਲ ਰਹੀ ਹੈ। ਬਾਦਲ ਕਹਿੰਦੇ ਫਰੀ ਦਿੱਤੀ, ਕੈਪਟਨ ਨੇ ਫਰੀ ਦਿੱਤੀ, ਇਹ ਵੀ ਦੇ ਰਹੇ ਨੇ। ਇਹ ਕੋਈ ਨਤੀਜਾ ਗੱਲ ਤਾਂ ਹੈ ਨਹੀਂ ਵੀ ਕੋਈ ਲਹਿਦੀ ਗੱਲ ਕਰਤੀ ਇਹਨਾਂ ਨੇ, ਕੋਈ ਲਹਿਦੀ ਗੱਲ, ਵੱਖਰੀ ਗੱਲ, ਕੋਈ ਦੁਨੀਆ ਤੋਂ ਲਹਿਦਾ ਗੱਲ ਕਰੀਏ, ਉਹ ਦੱਸਣ ਵੀ ਹਾਂ ਅਸੀਂ ਨਾ ਕਰਤਾ ਜੀ। ਅੰਮ੍ਰਿਤਪਾਲ ਵਰਗਿਆਂ ਤੇ ਐਨ ਐਸ ਏ ਲਾਈ ਆ, ਉਹ ਲਹਿਦੀ ਗੱਲ ਕਰੀ ਆ ਇਹਨਾਂ ਨੇ। ਹੈ ਕੋਈ ਚੱਜ ਦੀ ਗੱਲ ਕਰੀਏ ਤਾਂ ਦੱਸਣ। ਕੋਈ ਇਹਨਾਂ ਦਾ ਕੋਈ ਐਮਐਲਏ ਨਹੀਂ ਕੋਈ ਚੱਜ ਦਾ ਬਿਆਨ ਦਿੰਦਾ।
ਤੁਹਾਡੇ ਤੁਹਾਡੇ ਹਲਕੇ ਤੋਂ ਸੰਗਰੂਰ ਤੋਂ ਭਗਵੰਤ ਮਾਨ ਇੱਕ ਵਾਰੀ ਐਮਪੀ ਬਣੇ ਸੀ, ਬਹੁਤ ਵੋਟਾਂ ਪਈਆਂ ਸੀ, ਤੁਸੀਂ ਪਾਈਆਂ ਸੀ ਵੋਟਾਂ?
ਹਾਂ ਪਾਈਆਂ ਤੇ ਬਾਈ।
ਤੇ ਕਿਉਂ ਨਹੀਂ ਪਸੰਦ ਹੋਣਾ ਭਗਵੰਤ?
ਹੁਣ ਪਹਿਲਾਂ ਤਾਂ ਇਹ ਉੱਥੇ ਵਿਧਾਨ ਸਭਾ 'ਚ ਜਾ ਕੇ ਹੋਕਰੇ ਮਾਰਦਾ ਹੁੰਦਾ ਸੀਗਾ, ਮੈਂ ਐਂ ਕਰ ਦੂੰਗਾ, ਮੈਂ ਫਲਾਣਾ ਕਰ ਦੂੰਗਾ, ਢਿਕੜਾ ਕਰ ਦੂੰਗਾ। ਹੁਣ ਹੁਣ ਗਲ 'ਚ ਆਵਾਜ਼ ਨਹੀਂ ਨਿਕਲਦੀ, ਦਿੱਲੀ ਦੇ ਥੱਲੇ ਲੱਗਿਆ ਹੋਇਆ। ਰਾਘਵ ਚੱਡੇ ਨੂੰ ਹੈਲੀਕਾਪਟਰ ਦੇ ਰੱਖਿਆ ਸੀ, ਉਹ ਆਪਦੇ ਹਨੀਮੂਨ ਹੈਲੀਕਾਪਟਰ ਤੇ ਮਨਾਉਣਾ ਫਿਰਦਾ ਸੀਗਾ। ਪੰਜਾਬ ਦਾ ਤੇਲ, ਪੰਜਾਬ ਦਾ ਪੈਸਾ ਵੇਸਟਿੰਗ ਲੋਕਾਂ ਤੇ ਕਰ ਰਹੇ ਨੇ। ਕਿਉਂ ਪੰਜਾਬ ਦੇ ਲੋਕਾਂ ਤੇ ਕਰੋ ਬਾਈ ਜੇ ਕਰਨਾ, ਸਾਡਾ ਪੈਸਾ ਸਾਡੇ ਤੇ ਲਾਓ, ਉਹਨਾਂ ਨੂੰ ਕਿਉਂ ਨਜ਼ਾਰੇ ਦੇ ਰਹੇ ਹੋ? ਲੋਕਾਂ ਨੂੰ ਦਿਓ ਨਜ਼ਾਰੇ। ਲਗਜ਼ਰੀ ਗੱਡੀਆਂ 'ਚ ਤੇਲ ਸਾਡੇ ਪੈਸਿਆਂ ਦਾ ਪੈਂਦਾ, ਨਜ਼ਾਰੇ M M L A M P ਲੈ ਰਹੇ ਨੇ। ਭਗਵੰਤ ਮਾਨ ਸਾਹਿਬ ਕਹਿੰਦੇ, ਅਸੀਂ ਕਹਿੰਦੇ ਤੇ ਅਸੀਂ ਤਾਂ ਜੀ ਰਾਜਨੀਤੀ ਇਹੀ ਜੀ ਕਰਾਂਗੇ, ਲੋਕਾਂ ਸੱਥਾਂ 'ਚੋਂ ਸਰਕਾਰਾਂ ਚੱਲਣਗੀਆਂ। ਕਿ ਕਿਹੜੀ ਸੱਥ 'ਚੋਂ ਚੱਲਦੀ ਹੈ ਸਰਕਾਰ, ਮੈਨੂੰ ਦਿਖਾਓ। ਜਾ ਕੇ ਉੱਥੇ ਬਹਿ ਜਾਂਦੇ ਨੇ ਚੰਡੀਗੜ੍ਹ, ਲੋਕ ਮਿਲਣੀ ਕਰਦੇ ਆ ਜੀ ਅਸੀਂ। ਉੱਥੇ ਚੰਡੀਗੜ੍ਹ ਲੋਕ ਮਿਲਣੀਆਂ ਹੁੰਦੀਆਂ ਨੇ, ਇੱਥੇ ਆ ਕੇ ਲੋਕਾਂ 'ਚ ਬੈਠੋ ਜਿਨ੍ਹਾਂ ਤੋਂ ਵੋਟਾਂ ਮੰਗਣ ਆਉਂਦੇ ਹੋ।
ਇਮਾਨਦਾਰ ਤਾਂ ਹੈ ਮਾਨ ਸਾਹਿਬ, ਕਹਿੰਦੇ ਹੁੰਦੇ ਵੀ ਇਮਾਨਦਾਰੀ ਦੀ ਤੁਸੀਂ ਸਹੁੰ ਖਾ ਸਕਦੇ ਹੋ।
ਬਾਈ ਜੀ
ਇੰਨੇ ਔਖੜੇ ਕਾਹਤੋਂ? ਮਾਨ ਸਾਹਿਬ ਨੇ ਕੰਮ ਤਾਂ ਕਹਿੰਦੇ ਕੀਤੇ ਨੇ।
ਇਮਾਨਦਾਰੀ ਤਾਂ ਅਸੀਂ ਤਾਂ ਮੰਨੀਏ ਵੀ ਜੇ ਇਮਾਨਦਾਰ ਰਹੇ ਹੁੰਦੇ। ਦੋ ਦੋ ਸੌ ਤਿੰਨ ਤਿੰਨ ਸੌ ਤਾਂ ਪੁਲਿਸ ਵਾਲਾ ਹੁੰਦਾ ਇਹਦੇ ਨਾਲ। ਉਹ ਤਾਂ ਕਹਿੰਦੀ ਮੈਂ ਮੈਨੂੰ ਲੋੜ ਨਹੀਂ ਹੈਗੀ ਬੋਡੀਗਾਰਡਾਂ ਦੀ, ਹੁਣ ਕਿਉਂ ਲਈ ਫਿਰਦਾ? ਹੁਣ ਉਹਦੀ ਮਾਂ ਨਾਲ ਵੀ ਨੇ, ਉਹਦੀ ਭੈਣ ਨਾਲ ਵੀ ਨੇ, ਭਗਵੰਤ ਮਾਨ ਨਾਲ ਤਾਂ ਹੋਣੀ ਹੋਣੀ ਨੇ ਯਾਰ, ਤਾਂ ਮੁੱਖ ਮੰਤਰੀ ਹੈ।
ਫਿਰ ਕਹਿੰਦੇ ਨੇ ਪ੍ਰੋਟੋਕਾਲ ਆਈ ਇਹ ਤਾਂ। ਜਦੋਂ ਦੂਜਿਆਂ ਨੂੰ ਕਹਿੰਦੀ ਮੁਰਗੀ ਖਾਨਾ ਖੋਲੋ, ਫਲਾਣਾ ਖਾਨਾ ਖੋਲੋ, ਉਦੋਂ ਪ੍ਰੋਟੋਕਾਲ ਕਿੱਧਰ ਗਏ? ਤੇ ਕੋਈ ਤਾਂ ਫਿਰ ਤੂੰ ਲੈਦਾ ਕੁਛ ਕੁਛ ਤਾਂ ਕਰਕੇ ਦਿਖਾ ਦੁਨੀਆ ਨੂੰ ਵੀ। ਮੈਂ ਲੈਦਾ
ਬਾਈ ਅਲੱਗਾ ਕੀਤਾ, ਕਹਿੰਦੇ ਰੰਗਲਾ ਪੰਜਾਬ ਬਣਾਇਆ।
ਲੱਗਦਾ ਤਾਂ ਹੈ ਨਹੀਂ ਕਿਸੇ ਪਾਸੇ। ਤੈਨੂੰ ਮੇਰੇ ਮੂੰਹ ਤੇ ਲੱਗਦਾ ਕੋਈ ਰੰਗਲਾ ਪੰਜਾਬ ਬਣਿਆ ਹੋਇਆ? ਜੇ ਰੰਗਲਾ ਪੰਜਾਬ ਹੁੰਦਾ, ਅਸੀਂ ਰੰਗਲੇ ਸਾਡੇ ਮੂੰਹ ਇਹੋ ਜਿਹੇ ਹੁੰਦੇ?
ਥੱਲੇ ਤੁਹਾਨੂੰ ਕਮੈਂਟਾਂ 'ਚ ਕਹਿ ਦੇਣਗੇ ਕਿ ਇਹ ਤਾਂ ਦੂਜੀ ਪਾਰਟੀਆਂ ਦਾ ਚੱਕਿਆ ਹੋਇਆ।
ਬਾਈ ਜੀ ਕਹਿ ਦੇਣ ਦੇ, ਮੈਂ ਡਰਾਈਵਰ ਹਾਂ, ਮੈਂ ਸਾਰੇ ਆਲ ਇੰਡੀਆ 'ਚ ਘੁੰਮਦਾ, ਜਿਹੜਾ ਕੁਛ ਜਿਹਨੇ ਕਹਿਣਾ ਉਹ ਕਹਿ ਦੇ। ਮੈਂ ਕਿਸੇ ਦੇ ਪੱਖ ਦੀ ਗੱਲ ਨਹੀਂ ਕਰਦਾ। ਮੈਂ ਨਾ ਭਗਵੰਤ ਮਾਨ ਨੂੰ ਚੰਗਾ ਕਹਿਣਾ, ਨਾ ਮੈਂ ਰਾਜੇ ਕਹਿ ਨੂੰ ਚੰਗਾ ਕਹਿਣਾ, ਕੈਪਟਨ ਕਹਿ ਨੂੰ, ਨਾ ਮੈਂ ਬਾਦਲ ਕਹਿ ਨੂੰ ਚੰਗਾ ਕਹਿਣਾ। ਉਹਨੇ ਹੀ ਬੇਅਦਬੀ ਕਰਾਈ ਤੀ, ਇਹਨੇ ਇਹਨਾਂ ਨੇ ਐਨਐਸਏ ਲਾਤੀ, ਕੈਪਟਨ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਉਹ ਮੁੱਕਰ ਗਿਆ। ਬੇਅਦਬੀ ਦਾ ਮਸਲਾ ਕਿਸੇ ਨੇ ਹੱਲ ਨਹੀਂ ਕਰਿਆ ਹਾਲ ਤੱਕ। ਜਦ ਦੱਸ ਕਰਿਆ ਤੁਸੀਂ ਦੱਸ ਦਿਓ ਮੈਨੂੰ, ਜਿਹੜੇ ਤੁਹਾਨੂੰ ਕਮੈਂਟ ਕਰਨਗੇ ਉਹਨਾਂ ਨੂੰ ਪੁੱਛ ਲਿਓ, ਜੇ ਕਰਿਆ ਹੋਵੇ ਤਾਂ ਦੱਸ ਦਿਓ।
ਮਨ ਕਹਿੰਦੇ ਵੀ ਹਜੇ ਸਰਕਾਰ ਨਵੀਂ ਨਵੀਂ, ਸਮਾਂ ਤਾਂ ਲੱਗਦਾ ਭਗਵੰਤ ਉਹਨਾਂ ਨੇ ਇਨਕਲਾਬ ਲੈ ਕੇ ਆਉਣਾ ਪੰਜਾਬ 'ਚ।
ਪੱਚੀ ਮਹੀਨੇ ਹੋ ਗਏ ਹਲੇ ਨਵੀਂ ਹੈ ਸਰਕਾਰ। ਬਹੂ ਤੋਂ ਵੀ ਤੀਜੇ ਦਿਨ ਰੋਟੀਆਂ ਪਕਵਾ ਲੈਂਦਾ ਅਗਲਾ, ਮਿੱਠੀਆਂ, ਕਹਿੰਦਾ ਭਾਈ ਹੁਣ ਤੂੰ ਚੂੜਾ ਲਾ ਦੇ। ਹੁਣ ਪੱਚੀ ਮਹੀਨਿਆਂ ਬਾਅਦ ਹਲੇ ਨਵੀਂ ਸਰਕਾਰ ਹੈ, ਹੁਣ ਤਾਂ ਇਹਨਾਂ ਨੂੰ ਚੂੜਾ ਲਾ ਦੇਣਾ ਚਾਹੀਦਾ। ਹੁਣ ਤਾਂ ਬਹੂ ਪੁਰਾਣੀ ਹੋ ਗਈ, ਹੁਣ ਤਾਂ ਲੋਕਾਂ 'ਚ ਆਉਣਾ ਚਾਹੀਦਾ, ਕਹਿਣਾ ਚਾਹੀਦਾ, ਲੋਕਾਂ ਦੀਆਂ ਤਕਲੀਫਾਂ ਸੁਣਨੀਆਂ ਚਾਹੀਦੀਆਂ ਨੇ। ਚੌੜੇ ਹੋ ਕੇ ਤਾਂ ਉੱਥੇ ਸੀਨਾ ਤਾਣ ਤਾਣ ਕਹਿੰਦੇ ਨੇ ਤੇਰਾਂ ਜ਼ੀਰੋ ਕਰ ਦਾਂਗੇ, ਕਰਾਂਗੇ, ਕਰੋਗੇ ਕਿਵੇਂ? ਇਹਦੀ ਸੁਣਦੇ ਤਾਂ ਹੈ ਨਹੀਂ।
ਤੇ ਜੇ ਤੇਰਾਂ ਜ਼ੀਰੋ ਹੋ ਗਈ ਫਿਰ?
ਹੋ ਹੁੰਦੀ ਹੀ ਨਹੀਂ ਹੈਗੀ, ਕਿਵੇਂ ਹੋ ਜੂਗੀ? ਤੁਸੀਂ ਕਿਸੇ ਨੂੰ ਮਰਜ਼ੀ ਪੁੱਛ ਲਓ, ਮੈਨੂੰ ਇਕੱਲੇ ਨੂੰ ਨਾ ਪੁੱਛੋ, ਇਹ ਦੁਨੀਆ ਬੈਠੀ ਖੜੀ ਹੋਊ, ਤੁਸੀਂ ਰੋਜ਼ ਪੁੱਛਦੇ ਹੋਵੋਗੇ ਲੋਕਾਂ ਦੇ ਕੀ ਵਿਚਾਰ ਨੇ, ਲੋਕ ਆਪੇ ਦੱਸ ਦੇਣਗੇ। ਮੈਂ ਤਾਂ ਡਰਾਈਵਰ ਹਾਂ, ਮੈਂ ਤਾਂ ਤੁਹਾਨੂੰ ਅੱਜ ਮਿਲ ਗਿਆ, ਐ ਨਹੀਂ ਪਤਾ ਮਹੀਨੇ ਨੂੰ ਮਿਲਾਂ, ਮੈਂ ਦੋ ਮਹੀਨਿਆਂ ਨੂੰ ਮਿਲਾਂ, ਪਰ ਤੇਰਾਂ ਜ਼ੀਰੋ ਵਾਲੇ ਸੁਪਨੇ ਇਹ ਭੁੱਲ ਜਾਣਾ। ਜੇ ਲੋਕਾਂ ਦਾ ਕੁਝ ਕਰਿਆ ਹੁੰਦਾ ਫਿਰ ਤਾਂ ਪਤਾ ਨਹੀਂ ਪਾਈ ਦਿੰਦੇ, ਹੁਣ ਨਹੀਂ ਪਾਉਂਦੇ।
ਕੀ ਚੀਜ਼ ਡਿਮਾਂਡ ਕਰਦੇ ਹੋ ਭਗਵੰਤ ਮਾਨ ਸਾਹਿਬ ਵੀ ਆਹ ਕਰ ਦੇਣ ਫੇਰ ਵੋਟਾਂ ਪਾ ਦਾਂਗੇ?
ਅਸੀਂ ਤਾਂ ਬਾਈ ਜੀ ਸਾਰੇ ਵਾਅਦੇ ਪੂਰੇ ਭਾਲਦੇ ਹਾਂ, ਲੋਕਾਂ ਨੂੰ ਸਹੀ ਇਨਸਾਫ ਮਿਲੇ, ਸਹੀ ਸਰਕਾਰ ਚੱਲੇ। ਜਿਵੇਂ ਕਹਿੰਦੇ ਸੱਥਾਂ ਚੋਂ ਸਰਕਾਰ ਚੱਲੂ, ਸੱਥਾਂ ਚੋਂ ਹੀ ਚੱਲੇ।
ਵਾਅਦੇ ਨਹੀਂ, ਉਹ ਗਰੰਟੀ ਦਿੱਤੀ ਸੀ, ਗਰੰਟੀ ਤਾਂ ਪੂਰੀ ਹੁੰਦੀ ਹੈ।
ਗਾਰੰਟੀ ਉਹੀ ਤਾਂ ਗੱਲ ਕਰਦੇ ਆ ਵੀ ਉਹ ਸੱਥਾਂ ਚੋਂ ਹੀ ਸਰਕਾਰਾਂ ਚੱਲਣ, ਫੇਰ ਅਸੀਂ ਮੰਨਾਂਗੇ ਵੀ ਹਾਂ ਭਗਵੰਤ ਮਾਨ ਸਾਹਿਬ ਨੇ ਕੋਈ ਵਧੀਆ ਇਮਾਨਦਾਰੀ ਵਾਲੀ ਗੱਲ ਕਰੀ ਦੀ।
ਪਰ ਜਦੋਂ ਹੁਣ ਮਾਨ ਸਾਹਿਬ ਦਾ ਕੋਈ ਭਾਸ਼ਣ ਸੁਣਦੇ ਆ ਖੋਲ ਕੇ, ਐਂ ਲੱਗਦਾ ਵੀ ਸੱਚੀ ਕੁਝ ਕਰ ਰਹੇ ਨੇ, ਦਰਦ ਤਾਂ ਹੁੰਦਾ ਉਹਨਾਂ ਦੇ ਭਾਸ਼ਣ।
ਗੱਲਾਂ 'ਚ ਤਾਂ ਬਾਈ ਬਹੁਤ ਕੁਝ ਕਰ ਦਿੰਦਾ ਹੋਇਆ ਬੰਦਾ, ਗੱਲਾਂ 'ਚ ਤਾਂ ਮੈਂ ਵੱਡੇ ਵੱਡੇ ਤੀਰ ਮਾਰ ਦੂੰਗਾ। ਉਹ ਸੁਖਬੀਰ ਬਾਦਲ ਕਹਿੰਦਾ ਹੁੰਦਾ ਸੀਗਾ ਇਹੋ ਜਿਹੀਆਂ ਸੜਕਾਂ ਬਣਾ ਦਾਂਗੇ ਇਹ ਬੰਬਾਂ ਨਾਲ ਵੀ ਨੀ ਟੁੱਟਣੀਆਂ, ਉਹ ਸੜਕ ਫੇਲ ਹੋ ਗਈ। ਦੋ ਹਜ਼ਾਰ ਸੋਲਾਂ 'ਚ ਬਣਾਈ ਹੋਈ ਸੜਕ ਫੇਲ ਹੋ ਗਈ। ਆ ਜਿਹੜਾ ਚੰਡੀਗੜ੍ਹ ਬਠਿੰਡਾ ਰੋਡ ਬਣਾਇਆ ਸੀ, ਫੇਲ ਹੈ ਇਹ ਰੋਡ, ਹੁਣ ਦੁਬਾਰੇ ਬਣੂਗਾ ਇਹ ਲੁੱਕ ਵਾਲਾ। ਕਿਉਂ? ਬਸ ਗੱਲਾਂ ਦਾ ਕੜਾਹ ਜਿੰਨਾ ਮਰਜ਼ੀ ਬਣਵਾ ਲਓ, ਪਹਿਲਾਂ ਉਹ ਬਣਾਈ ਗਏ ਨੇ, ਹੁਣ ਇਹ ਬਣਾਈ ਜਾਂਦੇ ਨੇ। ਲੋਕਾਂ ਨੂੰ ਬੇਵਕੂਫ ਨਾ ਬਣਾਓ, ਹੱਥ ਬੰਨ੍ਹ ਕੇ ਬੇਨਤੀ ਆ, ਲੋਕਾਂ 'ਚ ਆ ਕੇ ਕੰਮ ਕਰੋ, ਲੋਕਾਂ ਨੂੰ ਪੁੱਛੋ ਵੀ ਤੁਹਾਨੂੰ ਕੀ ਤਕਲੀਫ ਹੈ।
ਲੋਕਾਂ ਦਾ ਸਮਾਰੋ ਕੁਛ, ਡੀਜ਼ਲ ਪੈਟਰੋਲ ਤੇ ਟੈਕਸ ਘੱਟ ਕਰੋ, ਘੱਟੋ ਘੱਟ ਕੁਛ ਤਾਂ ਲੋਕਾਂ ਨੂੰ ਰਾਹਤ ਮਿਲੇ।
ਮਨ ਦੁਖੀ ਤੁਹਾਡਾ?
ਪੂਰਾ ਬਾਈ, ਪੂਰਾ ਐਨ ਪੂਰਾ, ਜਿੱਥੇ ਮਰਜ਼ੀ ਕਹਾ ਲੈ। ਮੈਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਦਾ, ਮੈਂ ਕਿਸੇ ਪਾਰਟੀ ਨਾਲ ਹੈਗਾ ਨਹੀਂ, ਪਰ ਸਰਕਾਰ ਨੇ ਇਹਨੇ ਤਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਤੇ ਉਹਨਾਂ ਤੋਂ ਵੀ ਦੁਖੀ ਆ।
ਤੁਸੀਂ ਆਮ ਬੰਦੇ ਹੋ ਹੈ?
ਆਪਾਂ ਤਾਂ ਪਿੰਡ 'ਚ ਰਹਿੰਦੇ, ਆਪਾਂ ਤਾਂ ਬਾਈ ਟਰੱਕ ਵਾਲੇ ਆ, ਅਸੀਂ ਆਮ ਆਦਮੀ ਨਹੀਂ ਹੈਗੇ।
ਆਮ ਆਦਮੀ ਹੋ ਹੈ।
ਉਹ ਤਾਂ
ਹੁਣ ਆਮ ਆਦਮੀ ਕਹਿੰਦੇ ਵੀ ਸੰਗ ਹੁੰਦੀ ਕਿਤੇ ਪਾਰਟੀ ਨਾਲ ਨਾ ਜੁੜ ਜਾਣ।
ਆਮ ਆਮ ਆਦਮੀ ਦਾ ਜਿਹੜੇ ਆਮ ਆਦਮੀ ਤੇ ਉਹ ਤਾਂ ਹੁਣ ਖਾਸ ਹੋ ਗਏ, ਆਮ ਆਦਮੀ ਤਾਂ ਰਹੀ ਨਹੀਂ, ਉਹ ਤਾਂ ਹੁਣ ਖਾਸ ਹੋ ਗਏ। ਦੋ ਦੋ ਤਿੰਨ ਤਿੰਨ ਸੌ ਪੁਲਿਸ ਵਾਲਾ ਹੁੰਦਾ ਉਹਨਾਂ ਦੇ ਨਾਲ। ਆਮ ਆਦਮੀ ਦੇ ਛੱਤਰ ਮਾਰਦੇ ਨੇ। ਭਗਵੰਤ ਮਾਨ ਦੇ ਘਰ ਵਾਲੇ ਨੇ ਧੂਰੀ ਆਉਣਾ ਸੀਗਾ, ਭਲਵਾਨ ਬੰਦ, ਨਾਨਕਿਆਣਾ ਚੌਂਕ ਬੰਦ ਹੈ, ਪਰਾਂ ਉਹ ਸੁਨਾਮ ਰੋਡ ਬੰਦ, ਬਾਈਪਾਸ ਉਹ ਬਾਬਾ ਅਤਰ ਸਿੰਘ ਦੇ ਗੁਰਦੁਆਰੇ ਸਾਹਿਬ ਕੋਲ ਉਹ ਬੰਦ, ਕੋਈ ਰਸਤਾ ਨਹੀਂ ਸੀ ਜਾ ਕੇ ਅਮਰਗੜ੍ਹ ਤੋਂ ਧੂਰੀ ਨੂੰ ਵਾਪਸ ਮੁੜ ਘੁੰਮ ਕੇ ਆਉਣਾ ਪੈਂਦਾ ਸੀ।
ਹੂੰ ਹੂੰ
ਤਿੰਨ ਦਿਨ ਇੰਨਾ ਜਲੂਸ ਕੱਢਿਆ ਇਹਨਾਂ ਨੇ ਟਰੱਕਾਂ ਵਾਲਿਆਂ ਦਾ, ਰਹੇ ਰੱਬ ਦਾ ਨਾਂ। ਹੁਣ ਨੋ ਐਂਟਰੀ ਕਿਉਂ ਨਹੀਂ ਲੱਗਦੀ ਹੈਗੀ ਸੰਗਰੂਰ ਦੇ ਵਿੱਚ? ਨੋ ਐਂਟਰੀ ਖੁੱਲੀ ਆ, ਹੁਣ ਜਾ ਕੇ ਦੇਖ ਲਓ ਤੁਸੀਂ।
ਹੂੰ।
ਜੇ ਮੈਂ ਝੂਠ ਬੋਲਦਾ ਹਾਂ ਮੇਰੀ ਗੱਲ ਰਿਕਾਰਡ ਕਰ ਲਿਓ, ਜਾ ਕੇ ਉੱਥੇ ਦੇਖ ਲਓ, ਚੈੱਕ ਕਰ ਲਿਓ, ਸਵੇਰੇ ਕਰ ਲਿਓ, ਹੁਣ ਕਰ ਲਓ। ਹੁਣ ਨੋ ਐਂਟਰੀ ਖੁੱਲੀ ਹੈ। ਕੀ ਗੱਲ, ਵੋਟਾਂ ਕਰਕੇ ਖੁੱਲ ਗਈ ਹੁਣ ਨੋ ਐਂਟਰੀ? ਲੋਕਾਂ ਨੂੰ ਦੁਖੀ ਕਰਨਾ ਜਾਣ ਬੁੱਝ ਕੇ।
ਪਰ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਭ੍ਰਿਸ਼ਟਾਚਾਰ ਅਸੀਂ ਖਤਮ ਕੀਤਾ ਸੂਬੇ 'ਚ। ਇੱਕ ਉਹਨਾਂ ਨੇ ਨੰਬਰ ਵੀ ਜਾਰੀ ਕੀਤਾ ਸੀਗਾ ਕਿ ਹੁਣ ਸਰਕਾਰੀ ਦਫ਼ਤਰ ਨਾ ਜਾਓ, ਤੁਹਾਡੇ ਕੰਮ ਹੁੰਦੇ ਨੇ।
ਹੁਣ ਤਾਂ ਨਾ ਨਾਲੇ ਪੈਸੇ ਦੇਣੇ ਪੈਂਦੇ ਨੇ, ਨਾਲੇ ਕੰਮ ਸਹੀ ਤਰੀਕੇ ਨਾਲ ਕਰਾਉਣਾ ਪੈਂਦਾ, ਦੂਰਾ ਨੁਕਸਾਨ ਹੋ ਰਿਹਾ, ਨਾਲੇ ਤਾਂ ਲਾਈਨ 'ਚ ਖੜਨਾ ਪੈਂਦਾ, ਨਾਲੇ ਰੁਪਈਏ ਰਿਸ਼ਵਤ ਵੀ ਦੇਣੀ ਪੈਂਦੀ ਹੈ।
ਹੂੰ।
ਲੈਂਦੇ ਚੋਰੀਆਂ ਨੇ, ਸਾਹਮਣੇ ਲੈਂਦੇ ਨਹੀਂ। ਕਿਹਦੀ ਕਿਹਦੀ ਰਿਸ਼ਵਤ ਦੀ ਕੰਪਲੇਂਟ ਕਰੇਗਾ, ਦੂਜੇ ਦਿਨ ਕਿਸੇ ਪਾਸੇ ਹੋਰ ਕਾਰਵਾਈ ਕਰ।
ਨਹੀਂ, ਉਹਨਾਂ ਨੇ ਇੱਕ ਤਹਿਸੀਲਦਾਰ ਫੜਿਆ ਸੀ, ਭਗਵੰਤ ਮਾਨ ਸਾਹਿਬ ਕਹਿੰਦੇ ਬਾ ਹੁਕਮ ਬਾ ਰਕਬਾ, ਕਹਿੰਦੇ ਮੈਂ ਕੋਡ ਵਰਡ ਫੜ ਲਿਆ ਸੀਗਾ ਤੇ ਫਿਰ ਇੱਕ ਤਹਿਸੀਲਦਾਰ ਵੀ ਉਹਨਾਂ ਨੇ ਸਸਪੈਂਡ ਕੀਤਾ ਵੀ ਰਿਸ਼ਵਤ ਤਾਂ ਖਤਮ ਹੀ ਕਰਤੀ।
ਇੱਕੇ ਬੰਦਾ ਰਿਸ਼ਵਤ ਲੈਂਦਾ ਸੀ, ਹੋਰ ਤਾਂ ਕੋਈ ਲੈਂਦਾ ਨਹੀਂ ਸੀ। ਹੁਣ ਵੀ ਨਹੀਂ ਲੈਂਦਾ ਕੋਈ, ਕਿਸੇ ਥਾਣੇ 'ਚ ਮਰਜ਼ੀ ਵਗ ਜਾਓ। ਸਾਨੂੰ ਇੱਕ ਛੋਟਾ ਜਿਹਾ ਕੰਮ ਸੀ, ਮੈਂ ਤੁਹਾਨੂੰ ਨਾਂ ਨਹੀਂ ਲੈਂਦਾ, ਸਾਡੇ ਪਿੰਡ ਦਾ ਹੀ ਥਾਣਾ ਹੈ, ਸਾਤੋਂ ਪੁਲਿਸ ਵਾਲੇ ਨੇ ਚਾਰ ਹਜ਼ਾਰ ਰੁਪਈਆ ਰਿਸ਼ਵਤ ਲੈਤੀ ਹੈ ਇੱਕ ਛੋਟਾ ਜਿਹਾ ਕੰਮ ਕਰਨ ਦੀ। ਕੋਰਟ ਦਾ ਕੰਮ ਦੀ, ਉਹਦਾ ਉਹਦਾ ਆਪਦਾ ਕੰਮ ਦੀ ਨਾ ਕਿ ਸਾਡਾ।
ਰਿਸ਼ਵਤ ਤੁਹਾਨੂੰ ਪਤਾ ਦੇਣ ਵਾਲੇ ਤੇ ਵੀ ਪਰਚਾ, ਤੁਸੀਂ ਰਿਸ਼ਵਤ ਦਿੱਤੀ ਕਿਉਂ ਫਿਰ?
ਦੇਣੀ ਪੈਂਦੀ ਆ ਬਾਈ, ਜਦ ਕੰਮ ਹੀ ਨਹੀਂ ਕਰਦਾ ਕੋਈ। ਛੇ ਮਹੀਨੇ ਸਾਡਾ ਚਲਾਨ ਨਹੀਂ ਪੇਸ਼ ਕਰਿਆ ਕੋਰਟ 'ਚ। ਰੋਜ਼ ਕਹਿੰਦਾ ਕਰੇ ਮੈਂ ਤਾਂ ਧੂਰੀ ਗਿਆ ਹਾਂ ਜੀ, ਮੈਂ ਤਾਂ ਚੰਡੀਗੜ੍ਹ ਗਿਆ ਹਾਂ ਜੀ, ਮੈਂ ਤਾਂ ਫਲਾਣੇ ਥਾਂ 'ਤੇ ਗਿਆ ਹਾਂ, ਫਿਰ ਪੈਸੇ ਦਿੱਤੇ, ਫਿਰ ਦੂਜੇ ਦਿਨ ਚਲਾਨ ਪੇਸ਼ ਹੋ ਗਿਆ।
ਬਹੁਤ ਬਹੁਤ ਧੰਨਵਾਦ ਬਾਈ ਤੁਸੀਂ।
ਠੀਕ ਹੈ ਜੀ, thank.
ਸੋ ਪੰਜਾਬ ਦਾ ਕੱਲਾ ਕੱਲਾ ਬੰਦਾ ਦੁਖੀ, ਦੇਖੋ ਸੰਗਰੂਰ ਖੜੇ ਆ। ਹਾਲਾਂਕਿ ਸਰਕਾਰ ਦੀ ਸਿਫਤ ਅਸੀਂ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਦੇ ਕੋਲੋਂ ਚਾਹ ਕੇ ਵੀ ਨਹੀਂ ਹੋ ਪਾਈ। ਕਹਿੰਦੇ ਕਿ ਜਿਹੜੇ ਵਾਅਦੇ ਕੀਤੇ ਜੇ ਉਹ ਪੂਰੇ ਕਰ ਲੈਣ, ਸਾਡੀਆਂ ਵੋਟਾਂ ਸਰਕਾਰ ਨੂੰ ਪੈ ਜਾਣਗੀਆਂ।